ਪਿਛਲੇ ਸਾਲ ਹੜ੍ਹ ਬਹੁਤ ਆਏ ਸੀਗੇ, ਵੱਖ-ਵੱਖ ਵਿਚਾਰ ਰੱਖੇ ਜਾ ਰਹੇ ਨੇ, ਕੋਈ ਕਹਿ ਰਿਹਾ ਡੈਮ ਕੰਸਟਰਕਟ ਹੋਣੇ ਚਾਹੀਦੇ ਆ, ਕੋਈ ਕਹਿੰਦਾ ਪਲੈਨਿੰਗ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਛਾ ਉਪਰਾਲਾ ਹੈ ਜੀ, ਕਿਉਂਕਿ ਮੌਸਮ ਜਿਹੜਾ ਚੱਲ ਰਿਹਾ ਹੈਗਾ, ਮੌਨਸੂਨ ਸੀਜ਼ਨ ਹੈ। ਪੰਜਾਬ ਨੇ ਹਰ ਵਾਰ ਹੀ ਕੋਈ ਨਾ ਕੋਈ ਸਮੱਸਿਆ ਜਿਹੜੀ ਹੈ ਹੜ੍ਹਾਂ ਤੋਂ ਸਾਨੂੰ ਆਉਂਦੀ ਹੈ, ਖਾਸ ਕਰਕੇ ਘੱਗਰ ਤੇ ਇਸ ਏਰੀਆ ਵਿੱਚ, ਸਤਲੁਜ ਤੇ ਬਿਆਸ ਵਾਲੇ ਪਾਸੇ ਵੀ, ਡਿਸਟ੍ਰਿਕਟ ਫਿਰੋਜ਼ਪੁਰ, ਪਟਿਆਲਾ, ਬਹੁਤ ਸਾਰੇ ਐਸੇ ਏਰੀਆ ਜਿਹੜੇ ਹਰ ਸਾਲ ਇਫੈਕਟ ਹੁੰਦੇ ਆ। ਅਤੇ ਇੱਥੇ ਨਾਨ ਪੋਲੀਟੀਕਲ ਬਹੁਤ ਹੀ ਇੰਟਲੈਕਚੁਅਲ ਡਿਸਕਸ਼ਨ ਹੋਈ ਆ, ਜਿਹੜੇ ਇਹਦੇ ਅਸਲ ਕਾਰਨ ਹੈਗੇ ਨੇ, ਕਿਵੇਂ ਅਸੀਂ ਇਸ ਸਮੱਸਿਆ ਦਾ ਪਰਮਾਨੈਂਟ ਹੱਲ ਕਰ ਸਕਦੇ ਹਾਂ। ਹੁਣ ਤੱਕ ਕੀ ਹੈ ਕਿ ਅਸੀਂ ਰਿਐਕਟ ਕਰਦੇ ਹਾਂ, ਜਦੋਂ ਕੋਈ ਪ੍ਰੋਬਲਮ ਆਉਂਦੀ ਉਸ ਤੋਂ ਬਾਅਦ ਅਸੀਂ ਜਾਗਦੇ ਹਾਂ। ਇਹ ਪ੍ਰੋਗਰਾਮ ਹਲੂਣਾ ਦੇਣ ਵਾਸਤੇ ਹੈ ਕਿ ਅਸੀਂ ਪਹਿਲਾਂ ਕੀ ਕਰਨਾ ਹੈਗਾ। ਬਹੁਤ ਸਾਰੀਆਂ ਅੱਛੀਆਂ ਡਿਸਕਸ਼ਨ ਹੋਈਆਂ ਨੇ, ਟੈਕਨੀਕਲ ਇਨਪੁਟਸ ਵੀ ਆਈ ਕਿ ਕਿਹੜੇ ਕਿਹੜੇ ਕਾਰਨ ਹੈਗੇ ਨੇ ਜਿਨ੍ਹਾਂ ਕਰਕੇ ਇਹ ਫਲੱਡ ਆਉਂਦੇ ਆ। ਬਾਰਿਸ਼ ਇੱਕ ਕਾਰਨ ਹੈ, ਲੇਕਿਨ ਉਸ ਤੋਂ ਇਲਾਵਾ ਬਹੁਤ ਸਾਰੇ ਕਾਰਨ ਹੋਰ ਹੈ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ, ਮਿਸਮੈਨੇਜਮੈਂਟ ਹੈ, ਜਿਹੜੀਆਂ ਕਿ ਅਸੀਂ ਠੀਕ ਕੀਤੀਆਂ ਜਾ ਸਕਦੀਆਂ ਹੈਗੀਆਂ, ਲੋਕਾਂ ਨੂੰ ਬਚਾਇਆ ਜਾ ਸਕਦਾ। ਔਰ ਮੈਨੂੰ ਲੱਗਦਾ ਕਿ ਇਹ ਪੂਰਾ ਦਿਨ ਚੱਲਣ ਵਾਲਾ ਜਿਹੜਾ ਸੈਮੀਨਾਰ ਹੈਗਾ, ਸਾਨੂੰ ਬਹੁਤ ਅੱਛੀ ਇੱਕ ਡਾਇਰੈਕਸ਼ਨ ਦੇਗਾ। ਸਰਕਾਰ ਵਾਸਤੇ ਵੀ ਇੱਕ ਬਹੁਤ ਸਾਰਾ ਡੇਟਾ ਜਿਹੜਾ ਇਸ ਤੋਂ ਵਿੱਚ ਜਨਰੇਟ ਹੋਏਗਾ। ਇਸ ਦੇ ਵਿੱਚ ਬੜੇ ਡਾਈਵਰਸ ਫੀਲਡ ਦੇ ਐਕਸਪਰਟਸ ਹੈਗੇ ਨੇ, ਹਰ ਤਰ੍ਹਾਂ ਦੇ ਐਕਸਪਰਟ ਹੈਗੇ ਨੇ, ਉਹਨਾਂ ਦੀਆਂ ਇਨਪੁਟਸ ਆਉਣਗੀਆਂ ਤੇ ਅਸੀਂ ਇੱਕ ਇਹਦਾ ਬੈਟਰ ਹੱਲ ਲੱਭ ਪਾਵਾਂਗੇ।
ਇੱਥੋਂ ਜਿਹੜਾ ਸਿੱਟਾ ਨਿਕਲ ਕੇ ਜਾਵੇਗਾ, ਕੀ ਲੱਗਦਾ ਕੇਂਦਰ ਤੱਕ ਪਹੁੰਚਾਓਗੇ ਤੁਸੀਂ? ਕਿਉਂਕਿ ਬਿਹਾਰ ਦੇ ਵਿੱਚ ਵੀ ਇੱਕ ਹੜ੍ਹਾਂ ਨੂੰ ਲੈ ਕੇ ਪ੍ਰੋਜੈਕਟ ਲਾਇਆ ਜਾ ਰਿਹਾ ਕਿ ਇੱਕ ਡੈਮ ਕੰਸਟਰਕਟ ਕੀਤਾ ਜਾਵੇ ਤਾਂ ਜੋ ਠੱਲ ਪਾਈ ਜਾ ਸਕੇ। ਇਸੇ ਤਰੀਕੇ ਦੇ ਪ੍ਰੋਜੈਕਟ ਦੇ ਬਾਰੇ ਜੇ ਇਸ ਤੋਂ ਸਿੱਟਾ ਨਿਕਲਦਾ।
ਦੇਖੋ, ਇਨਫਰਾਸਟ੍ਰਕਚਰ ਇੱਕ ਪਾਰਟ ਹੈਗਾ, ਇਹ ਤਾਂ ਸਾਰੇ ਸਮਾਜ ਦੀ ਸਮੱਸਿਆ ਹੈ, ਕਿਉਂਕਿ ਅਸੀਂ ਦਰਿਆਵਾਂ ਦੇ ਜਿਹੜੇ ਏਰੀਏ ਸੀਗੇ ਉਸ ਦੇ ਵਿੱਚ ਅਸੀਂ ਜਿਹੜਾ ਦਖਲਅੰਦਾਜ਼ੀ ਕੀਤੀ ਹੈ ਪੂਰੇ ਸਮਾਜ ਨੇ।
ਬਿਲਕੁਲ।
ਕਿਤੇ ਬਿਲਡਿੰਗਾਂ ਬਣ ਗਈਆਂ, ਕਿਤੇ ਖੇਤੀ ਹੋ ਰਹੀ ਆ, ਦਰਿਆਵਾਂ ਦੇ ਏਰੀਆ ਘੱਟ ਕੇ ਥੋੜ੍ਹਾ ਰਹਿ ਗਿਆ ਹੈਗਾ। ਲੇਕਿਨ ਸਾਨੂੰ ਪਾਣੀ ਨੂੰ ਨਿਕਾਸ ਵਾਸਤੇ ਜਗ੍ਹਾ ਤਾਂ ਦੇਣੀ ਪਊਗੀ। ਕੁਦਰਤ ਦੇ ਜਿਹੜੇ ਨਿਯਮ ਨੇ ਉਹਨਾਂ ਦੇ ਵਿੱਚ ਅਸੀਂ ਦਖਲਅੰਦਾਜ਼ੀ ਘੱਟ ਕਰੀਏ ਤਾਂ ਉਹ ਚੰਗਾ ਹੈਗਾ। ਅਤੇ ਸਾਨੂੰ ਇਸ ਦੇ ਜਿਹੜੇ ਹੱਲ ਹੈ, ਇਹ ਨਹੀਂ ਕਿ ਹੱਲ ਦਿਖ ਨਹੀਂ ਰਹੇ, ਹੱਲ ਦਿਖ ਰਿਹਾ, ਲੇਕਿਨ ਉਹਨਾਂ ਨੂੰ ਹੱਲ ਕਰਨ ਵਾਸਤੇ ਸਾਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪਏਗਾ। ਇੱਥੇ ਦੀਆਂ ਬਹੁਤ ਸਾਰੀਆਂ ਨਵੀਆਂ ਇਨਪੁਟਸ ਮੈਨੂੰ ਵੀ ਮਿਲੀਆਂ। ਮੈਂ ਇਸ ਸੈਸ਼ਨ ਵਿੱਚ ਬੁੱਢੇ ਨਾਲੇ ਦਾ ਮਸਲਾ ਜਿਹੜਾ ਉਠਾਇਆ ਸੀ ਕਿ ਬੁੱਢੇ ਨਾਲੇ ਦਾ ਜਿਹੜਾ ਪ੍ਰਦੂਸ਼ਣ ਹੈ ਉਹ ਸਤਲੁਜ ਦੇ ਪਾਣੀ ਨੂੰ ਬਹੁਤ ਜ਼ਹਿਰੀਲਾ ਬਣਾ ਰਿਹਾ, ਪਾਣੀ ਦਾ ਰੰਗ ਹੀ ਬਦਲਿਆ ਹੋਇਆ, ਔਰ ਉਹ ਪਾਣੀ ਪੀਣ ਦੇ ਨਾਲ ਸਾਡਾ ਪੂਰਾ ਮਾਲਵਾ ਬੈਲਟ, ਮੇਰਾ ਆਪਣਾ ਪਿੰਡ ਵੀ ਉਸ ਦੇ ਵਿੱਚ ਆਉਂਦਾ ਹੈ, ਉਹ ਲੋਕ ਮਤਲਬ ਉਹਨਾਂ ਦੀ ਏਜ ਹੀ ਘੱਟ ਗਈ, ਮਤਲਬ ਬਜ਼ੁਰਗ ਹੀ ਨਹੀਂ ਹੈ ਸਾਡੇ ਪਿੰਡਾਂ ਵਿੱਚ, ਬਜ਼ੁਰਗ ਨਹੀਂ ਰਿਹਾ, ਕਿਉਂਕਿ ਉਹ ਹੈਂਡ ਪੰਪ ਪਾਣੀ ਉੱਪਰ ਹੈ ਦਰਿਆ ਦੇ ਕਿਨਾਰੇ, ਉਹ ਪੀਣ ਦੇ ਨਾਲ ਲੋਕਾਂ ਦੇ ਲੀਵਰ ਖਰਾਬ ਹੋ ਰਹੇ ਆ ਔਰ ਉਹ ਕੈਂਸਰ ਹੋ ਕੇ ਉਹ ਜਲਦੀ ਚਲੇ ਜਾਂਦੇ। ਮੇਰੇ ਆਪਣੇ ਪਿੰਡ ਦੇ ਵਿੱਚ ਕੋਈ ਬਜ਼ੁਰਗ ਨਹੀਂ ਬਚਿਆ, ਸਿਰਫ ਦੋ ਬਜ਼ੁਰਗ ਹੈ, ਸਾਰਾ ਪਿੰਡ ਹੀ ਯੰਗ ਏਜ ਦੇ ਵਿੱਚ ਖਤਮ ਹੋ ਰਿਹਾ। ਬਹੁਤ ਵੱਡੀ ਸਮੱਸਿਆ ਹੈਗੀ ਆ। ਬੁੱਢੇ ਨਾਲੇ ਦਾ ਮਸਲਾ ਮੈਂ ਉੱਥੇ ਸਪੈਸ਼ਲ ਮੈਂਸ਼ਨ ਟੇਕ ਅਪ ਕੀਤਾ ਔਰ ਮੈਂ ਮੰਗ ਕੀਤੀ ਹੈ ਕਿ ਇੱਕ ਸੰਸਦੀ ਕਮੇਟੀ ਜਿਹੜੀ ਹੈ, ਸਬ ਕਮੇਟੀ ਸਪੈਸ਼ਲੀ ਬਣਾਈ ਜਾਵੇ, ਕਿਉਂਕਿ ਮਸਲਾ ਬਹੁਤ ਵੱਡਾ ਹੈ। ਇਹ ਮਸਲਾ ਕਿਸੇ ਇੱਕ ਪੰਜਾਬ ਸਰਕਾਰ ਦਾ ਮਸਲਾ ਨਹੀਂ ਹੈ, ਪੂਰਾ ਇਸ ਦੇ ਵਿੱਚ ਸਿਸਟਮ ਇਨਵੋਲਵ ਹੈਗਾ ਅਤੇ ਸਾਨੂੰ ਮਿਲ ਕੇ ਹੱਲ ਕਰਨਾ। ਅਤੇ ਮੈਂ ਇਹ ਮਸਲਾ ਵੀ ਜਿਹੜਾ ਹੈਗਾ ਪੰਜਾਬ ਦੇ ਫਲੱਡਾਂ ਦਾ ਮਸਲਾ, ਹੁਣ ਮੈਂ ਇਸ ਵੀਕ ਦੇ ਵਿੱਚ ਹੋਣ ਵਾਲੀ ਆਪਣੀ ਜਿਹੜੀ ਕਾਰਵਾਈ ਹੋਏਗੀ ਮੈਂ ਜ਼ੋਰ ਸ਼ੋਰ ਨਾਲ ਉਠਾਵਾਂਗਾ, ਕਿਉਂਕਿ ਬਹੁਤ ਸਾਰੇ ਜਿਹੜੇ ਮੁੱਦੇ ਨੇ ਉਹ ਸੈਂਟਰ ਨਾਲ ਸੰਬੰਧਿਤ ਹੈਗੇ ਨੇ, ਇਸ ਦੇ ਵੱਡੇ ਹੱਲ ਸੈਂਟਰ ਤੋਂ ਹੋਣੇ ਆ।
ਕਰ ਸਕਦੇ।
ਸਰ, ਲੋਕਾਂ ਨੂੰ ਵੀ ਜਾਗਰੂਕ ਤੇ ਆਪਣਾ ਪਾਰਟ ਰੋਲ ਕਰਨਾ।
ਦੇਖੋ, ਲੋਕਾਂ ਨੂੰ ਜਾਗਰੂਕ ਤਾਂ ਹੋਣਾ ਪਏਗਾ ਜੀ। ਸਾਨੂੰ ਨਿੱਜ ਪ੍ਰਸਤੀ ਤੋਂ ਉੱਪਰ ਉੱਠ ਕੇ ਸਾਨੂੰ ਦੇਖਣਾ ਪਊਗਾ ਕਿ ਕੁਦਰਤ ਦੇ ਨਾਲ ਅਸੀਂ ਖਿਲਵਾੜ ਨਹੀਂ ਕਰ ਸਕਦੇ। ਜੇ ਅਸੀਂ ਕੁਦਰਤ ਨਾਲ ਖਿਲਵਾੜ ਇਸ ਤਰ੍ਹਾਂ ਹੀ ਕਰਦੇ ਰਹਾਂਗੇ ਤਾਂ ਅਸੀਂ ਵੱਡੀਆਂ ਮੁਸੀਬਤਾਂ ਵਿੱਚ ਫਸਾਂਗੇ।
ਸੁੱਖੂ ਸਾਹਿਬ, ਘੱਗਰ ਵੀ ਇੱਕ ਵੱਡੀ ਮੁਸੀਬਤ ਰਿਹਾ ਪਿਛਲੇ ਸਾਲ, ਜਿੱਥੇ ਜਿੱਥੇ ਘੱਗਰ ਗੁਜ਼ਰਦਾ ਗਿਆ ਉੱਥੋਂ ਬੰਨ੍ਹ ਕਾਫੀ ਟੁੱਟਦੇ ਨਜ਼ਰ ਆਏ। ਹੁਣ ਉਹਦੇ ਬਾਰੇ ਕੋਈ ਗੱਲਬਾਤ ਹੋਈ ਹੋਵੇ?
ਦੇਖੋ, ਬੰਨ੍ਹ ਟੁੱਟਣ ਦੇ ਦੋ ਕਾਰਨ ਹੈ। ਇੱਕ ਤਾਂ ਹੈ ਕਿ ਜਿਹੜੀ ਅਸੀਂ ਉਹਦੇ ਰਸਤੇ ਦੇ ਵਿੱਚ ਸਾਫ਼ ਸਫਾਈ ਹੋਣੀ ਹੈ ਜਾਂ ਇਨਕਰੋਚਮੈਂਟ ਹੈ, ਉਹ ਨਹੀਂ ਹਟਾਈ ਤੇ ਪਾਣੀ ਨੂੰ ਜਗ੍ਹਾ ਨਹੀਂ ਮਿਲਦੀ, ਫਿਰ ਉਹ ਸਾਈਡਾਂ ਨੂੰ ਨਿਕਲਦਾ। ਦੂਸਰਾ ਕਿ ਜਿਹੜੇ ਬੰਨ੍ਹ ਹੈ ਉਹਨਾਂ ਦੀ ਮੁਰੰਮਤ ਸਮੇਂ ਸਿਰ ਹੋਣੀ, ਉਹਨਾਂ ਨੂੰ ਮਜ਼ਬੂਤ ਬਣਾਈ ਰੱਖਣਾ, ਉਸ ਦੇ ਵਿੱਚ ਕਿਤੇ ਨਾ ਕਿਤੇ ਖਾਮੀ ਰਹਿੰਦੀ ਹੈ, ਤਾਂ ਜਿਹੜਾ ਬੰਨ੍ਹ ਟੁੱਟਦਾ ਹੈਗਾ। ਜਦੋਂ ਬੰਨ੍ਹ ਟੁੱਟਦਾ ਹੈ ਤਾਂ ਜਿਹੜੇ ਲੋਕ ਬੰਨ੍ਹ ਦੇ ਪਾਰ ਇੱਕ ਸੁਰੱਖਿਆ ਦੀ ਗਰੰਟੀ ਲੈ ਕੇ ਬੈਠੇ ਹੁੰਦੇ ਆ ਕਿ ਬੰਨ੍ਹ ਹੈ, ਸਾਨੂੰ ਕੁਝ ਨਹੀਂ ਹੋਏਗਾ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੈ। ਬਹੁਤ।
आजकल पिछले दिनों में भी देखा गया, पिछले लास्ट ईयर भी जो है वो बहुत बाढ़ आ गई थी, जुलाई के महीने में बहुत बाढ़ आई थी। उसका जो ये मेन जो इम्पैक्ट रहता है, जो एक्सट्रीम वेदर इवेंट्स हैं वो बढ़े हैं, क्योंकि क्लाइमेट चेंज हुआ। क्लाइमेट चेंज होने की वजह से जो बारिश है, ओवरऑल बारिश में तो कमी आई है, लेकिन जो एक्सट्रीम वेदर इवेंट्स हैं वो बहुत ज़्यादा बढ़े हैं। जब भी ऐसा कोई इवेंट आता है तो उससे जो है वो बाढ़ आ जाती है, खास करके जैसे जो अर्बन एरिया उसमें ज़्यादा रहती है, क्योंकि आजकल जो है वो बहुत सारी जो अर्बन एरिया सिटीज़ के पास कॉलोनियाँ भी बहुत सारी बन रही हैं, तो उसमें जो है वो अपने जो कॉलोनियों की वजह से भी एक तरह मान सकते हैं कि जो अपना पानी है वो कहीं वाटर लॉगिंग जो है वो ज़्यादा हो रही है।
हिमाचल में से देखा गया, पहाड़ पहाड़ पेड़ के 12-12 को नुकसान पहुंचा, उसके बारे में आप क्या कहते हैं? कितना बड़ा रोल है उनका?
हाँ, जैसे हिमाचल प्रदेश में भी जहाँ पहाड़ों में भी जो है पिछले दिनों में बहुत, जहाँ आए दिनों में जो है वो बहुत नुकसान होता है। जब भी बारिश होती है लैंडस्लाइड होते हैं। और इसमें जो मेन है जो हमने देखने को मिला है पिछले 2 डिकेड में, मैं हिमाचल में भी जो है शिमला में 19 साल जो है वो लगातार मैंने काम किया, तो मैंने देखा 19 साल में जो कंस्ट्रक्शन थी वो बहुत मास स्केल पे कंस्ट्रक्शन, जो मैंने पहाड़ देखे थे बिल्कुल खाली पड़े होते थे, वहाँ पे काफ़ी ज़्यादा जो कंस्ट्रक्शन हुई। फिर जैसे वाइडनिंग ऑफ रोड, मतलब जो रोड्स भी है वो भी चौड़ी हो रही हैं, डबल डबल, मतलब तो उसमें जो है एक ये भी एक कारण बनता है जो माइक्रो लेवल पे भी अगर हम देखते हैं तो ये एक जो है वो पॉइंट रहता है बनता, जिसकी वजह से जो है जो काफ़ी जो नुकसान जो हो रहा है।
आज
आज जो मेन तो यही है कि जो फ्लड्स पंजाब में आ रहे हैं, पंजाब के बारे में ही ज़्यादा चर्चा हो रही है, लेकिन जो इसका इम्पैक्ट है पंजाब के ऊपर, जो हिमाचल प्रदेश का भी जो रहता है, पंजाब हिमाचल प्रदेश में जब बारिश होती है तो उसका जो इम्पैक्ट है जो एडजॉइनिंग एरिया पंजाब के उसमें रहता है। इवन जो बारिश भी होती है तो बारिश जो है उसका अपने जो वेदर सिस्टम होते हैं, जो पंजाब के साथ के जो इलाके हैं उसमें जो ज़्यादा बारिश जो है वो होती है।